ਖਬਰ hoshiarpur ਦੇ ਕਸਬਾ ਸੈਲਾ ਖੁਰਦ ਤੋਂ ਸਾਹਮਣੇ ਆ ਰਹੀ ਹੈ, ਜਿੱਥੋਂ ਦਾ ਇੱਕ ਬੱਤੀ ਸਾਲਾ ਨੌਜਵਾਨ ਜਿਸ ਦਾ ਨਾਮ ਰਵਿੰਦਰ ਸਿੰਘ ਹੈ ਤੇ ਚੰਗੇ ਭਵਿੱਖ ਦੀ ਆਸ ਲੈ ਕੇ ਉਹ ਵਿਦੇਸ਼ ਦੀ ਧਰਤੀ ਤੇ ਗਿਆ ਸੀ। ਜਾਣਕਾਰੀ ਮੁਤਾਬਕ ਨੌਜਵਾਨ ਰਵਿੰਦਰ ਸਿੰਘ ਫਰਵਰੀ ਮਹੀਨੇ ਦੇ ਵਿੱਚ, ਯਾਨੀ ਕਿ ਅੱਜ ਤੋਂ ਤਕਰੀਬਨ ਅੱਠ ਕੁ ਮਹੀਨੇ ਪਹਿਲਾਂ dubai ਦੀ ਧਰਤੀ ਤੇ ਗਿਆ ਸੀ ਤੇ ਉੱਥੇ ਜਾ ਕੇ ਉਸ ਵੱਲੋਂ ਮਿਹਨਤ ਕਰਕੇ ਆਪਣਾ ਡਰਾਈਵਿੰਗ ਲਾਇਸੈਂਸ ਵੀ ਬਣਵਾਇਆ ਗਿਆ ਸੀ। ਪਰੰਤੂ ਹੁਣ ਪਰਿਵਾਰ ਤੇ ਉਕਤ ਨੌਜਵਾਨ ਤੇ ਇੱਕ ਔਖੀ ਘੜੀ ਆਈ ਹੈ, ਕਿਉਂਕਿ dubai ਦੇ ਵਿੱਚ ਵਾਪਰੇ ਇੱਕ ਹਾਦਸੇ 'ਚ ਇੱਕ ਨੌਜਵਾਨ ਦੀ ਵਿਅਕਤੀ ਦੀ ਮੌਤ ਹੋ ਜਾਂਦੀ ਹੈ, ਜਿਸ ਤੋਂ ਬਾਅਦ ਰਵਿੰਦਰ ਸਿੰਘ ਨੂੰ ਵੀ ਉਸ ਵਿੱਚ ਕੁਝ ਕੁ ਫੀਸਦੀ ਜਿਹੜਾ ਉਹ ਦੋਸ਼ੀ ਮੰਨਿਆ ਜਾਂਦਾ ਹੈ, ਜਿਸ ਕਾਰਨ ਹੁਣ ਉਹ ਇਸ ਵਕਤ dubai ਦੀ ਜੇਲ੍ਹ ਦੇ ਵਿੱਚ ਬੰਦ ਹੈ ਤੇ ਉਸ ਨੂੰ ਸੱਤਰ ਹਜ਼ਾਰ ਦਰਾਮ dubai police ਵੱਲੋਂ ਜੁਰਮਾਨਾ ਲਗਾਇਆ ਗਿਆ। ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਨੌਜਵਾਨ ਰਵਿੰਦਰ ਸਿੰਘ ਦੇ ਪਿਤਾ ਦਵਿੰਦਰ ਸਿੰਘ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਇਹ ਕਰਜ਼ਾ ਚੁੱਕ ਕੇ ਆਪਣੇ ਪੁੱਤ ਨੂੰ ਇਸੇ ਵਰੇ ਦੇ ਫਰਵਰੀ ਮਹੀਨੇ ਦੇ ਵਿੱਚ dubai ਵਿਖੇ ਭੇਜਿਆ ਗਿਆ ਸੀ ਤਾਂ ਉਸ ਵੱਲੋਂ ਉੱਥੇ ਜਾ ਕੇ ਸਖਤ ਮਿਹਨਤ ਕਰਕੇ ਆਪਣਾ ਡਰਾਈਵਿੰਗ ਲਾਇਸੈਂਸ ਬਣਵਾਇਆ ਗਿਆ ਸੀ ਤੇ ਕੁਝ ਦਿਨ ਪਹਿਲਾਂ ਜਦੋਂ ਟਰਾਲਾ ਲੈ ਕੇ dubai ਤੋਂ ਜਾ ਅ, ਅਬੂ ਧਾਬੀ ਨੂੰ ਜਾ ਰਿਹਾ ਸੀ ਤਾਂ ਇਸ ਦੌਰਾਨ ਰਸਤੇ ਦੇ ਵਿੱਚ ਇੱਕ ਖਰਾਬ ਵਹੀਕਲ ਖੜਾ ਸੀ ਤੇ ਜਦੋਂ ਉਸ ਵੱਲੋਂ ਉਸ ਨੂੰ ਕ੍ਰਾਸ ਕਰਨਾ ਚਾਹਿਆ ਤੇ ਇਸ ਦੌਰਾਨ ਇੱਕ ਵਿਅਕਤੀ ਉਸ ਦੇ ਟਰਾਲੇ ਦੇ ਹੇਠਾਂ ਆ ਗਿਆ ਤੇ dubai police ਵੱਲੋਂ ਰਵਿੰਦਰ ਸਿੰਘ ਨੂੰ ਮੌਕੇ ਤੇ ਹੀ ਕਾਬੂ ਕਰਕੇ ਜੇਲ੍ਹ 'ਚ ਬੰਦ ਕਰ ਦਿੱਤਾ ਗਿਆ। ਉਹਨਾਂ ਕਿਹਾ ਕਿ ਇਸ ਸਾਰੇ ਮਾਮਲੇ ਨੂੰ ਲੈ ਕੇ ਜਦੋਂ dubai police ਦੇ ਨਾਲ ਵੀ ਉਹਨਾਂ ਵੱਲੋਂ ਰਾਬਤਾ ਕਾਇਮ ਕੀਤਾ ਗਿਆ ਤਾਂ dubai police ਦਾ ਕਹਿਣਾ ਕਿ ਇਸ ਵਿੱਚ ਰਵਿੰਦਰ ਸਿੰਘ ਬੇਸ਼ੱਕ ਨਿਰਦੋਸ਼ ਹੈ, ਪਰੰਤੂ ਕਾਨੂੰਨ ਮੁਤਾਬਕ ਉਸ ਦੀ ਤੀਹ ਕੁ ਫੀਸਦੀ ਦੇ ਕਰੀਬ ਉਸ ਦੀ ਗਲਤੀ ਮੰਨੀ ਜਾ ਰਹੀ ਹੈ, ਜਿਸ ਕਾਰਨ dubai police ਵੱਲੋਂ ਉਸ ਨੂੰ ਸੱਤਰ ਹਜ਼ਾਰ ਦਰਾਮ, ਭਾਵ ਕਿ ਇਹ ਆਪਾਂ ਭਾਰਤੀ ਰੁਪਇਆਂ ਦੀ ਗੱਲ ਕਰੀਏ ਤਾਂ ਸਤਾਰਾਂ ਲੱਖ ਰੁਪਏ ਦੇ ਕਰੀਬ ਦੇ ਇਹ ਅਮਾਉਂਟ ਬਣਦੀ ਹੈ, ਤਾਂ ਸਤਾਰਾਂ ਲੱਖ ਰੁਪਏ ਭਾਰਤੀ ਇਹ ਅਕਾਊਂਟ ਦੇ ਅਮਾਉਂਟ ਦੇ ਮੁਤਾਬਕ ਉਸ ਨੂੰ ਜਿਹੜਾ ਜੁਰਮਾਨਾ ਲੱਗਿਆ ਹੋਇਆ ਹੈ। ਤੇ ਜਿਵੇਂ ਹੀ ਅ, ਰਵਿੰਦਰ ਸਿੰਘ ਵੱਲੋਂ dubai police ਨੂੰ ਜੁਰਮਾਨਾ ਅਦਾ ਕੀਤਾ ਜਾਵੇਗਾ ਤਾਂ ਉਸੇ ਵਕਤ dubai police ਵੱਲੋਂ ਉਸ ਨੂੰ ਜੇਲ੍ਹ ਤੋਂ ਰਿਹਾ ਕਰ ਦਿੱਤਾ ਜਾਵੇਗਾ। ਪਰੰਤੂ ਪਰਿਵਾਰ ਦਾ ਕਹਿਣਾ ਕਿ ਘਰ ਦੇ ਵਿੱਚ ਗਰੀਬੀ ਹੋਣ ਕਰਕੇ ਪਰਿਵਾਰ ਇੰਨੇ ਪੈਸੇ ਇਕੱਤਰ ਨਹੀਂ ਕਰ ਸਕਦੇ, ਇਸ ਲਈ ਪਰਿਵਾਰ ਵੱਲੋਂ ਸਰਕਾਰ ਅਤੇ ਹੋਰਨਾਂ ਸਮਾਜ ਸੇਵੀ ਸੰਸਥਾਵਾਂ ਤੋਂ ਮਦਦ ਦੀ ਗੁਹਾਰ ਲਾਈ ਹੈ ਕਿ ਉਹਨਾਂ ਦੇ ਪੁੱਤ ਦੀ ਮਦਦ ਕੀਤੀ ਜਾਵੇ ਤਾਂ ਜੋ ਜਲਦ ਤੋਂ ਜਲਦ ਜੇਲ੍ਹ ਤੋਂ ਬਾਹਰ ਆ ਸਕੇ।
ਮੈਂ ਦਵਿੰਦਰ ਸਿੰਘ, ਪਿੰਡ ਸੈਲਾ ਖੁਰਦ, ਜ਼ਿਲ੍ਹਾ hoshiarpur ਤੋਂ। ਮੇਰਾ ਲੜਕਾ ਰਵਿੰਦਰ, ਜੋ ਕਿ ਸੱਤ ਅੱਠ ਮਹੀਨੇ ਪਹਿਲੇ ਮੈਂ ਉਹਨੂੰ ਲੋਕਾਂ ਤੋਂ ਪੈਸਾ ਪੂਸਾ ਫੜ ਕੇ ਉਹਨੂੰ dubai ਡਰਾਈਵਿੰਗ ਵਾਸਤੇ ਭੇਜਿਆ ਸੀ, ਜਿੱਥੇ ਕਿ ਉਹਨੇ ਪਹਿਲੀ ਟਰਾਈ ਵਿੱਚ ਹੀ ਲਾਇਸੈਂਸ ਬਣਾ ਕੇ ਦੋ ਕੁ ਮਹੀਨੇ ਦੇ ਕਰੀਬ ਉਹਨੇ ਗੱਡੀ ਚਲਾਈ, ਹਜੇ ਉਹਨੇ ਤਨਖਾਹ ਵੀ ਨਹੀਂ ਲਈ ਸੀ। ਤਾਂ ਪੱਚੀ ਅੱਠ ਦੋ ਹਜ਼ਾਰ ਪੱਚੀ ਨੂੰ ਦਿਨ ਨੂੰ ਡੇਢ ਕੁ ਵਜੇ ਦੇ ਕਰੀਬ ਉਹਦਾ ਗੱਡੀ ਦਾ accident ਹੋਣ 'ਤੇ ਉਹਦੇ ਗੱਡੀ ਦੇ ਥੱਲੇ ਬੰਦਾ ਆ ਗਿਆ, ਜੋ ਕਿ ਥਾਂ ਹੀ ਖਤਮ ਹੋ ਗਿਆ।
ਅਤੇ ਉੱਥੇ ਦੀ police ਨੇ ਉਹਨੂੰ ਉਸੇ ਵੇਲੇ ਅਰੈਸਟ ਕਰਕੇ ਉਹਨੂੰ ਜੇਲ੍ਹ ਭੇਜ ਦਿੱਤਾ। ਜੇਲ੍ਹ ਵਿੱਚ ਸਾਰੀ ਕਾਰਵਾਈ ਹੋਣ 'ਤੇ ਮੇਰੇ ਲੜਕੇ ਦੀ ਤੀਹ ਪਰਸੈਂਟ ਗਲਤੀ ਕੱਢੀ ਉਹਨਾਂ ਨੇ। ਉਹਨਾਂ ਨੇ ਕਿਹਾ ਵੀ ਤੇਰਾ ਕਸੂਰ ਨਹੀਂ ਹੈਗਾ, ਲੇਕਿਨ ਅਗਰ ਬੰਦਾ ਮਰ ਗਿਆ ਕਰਕੇ ਇੱਥੇ ਦਾ ਕਸੂ ਕਾਨੂੰਨ ਹੈ ਜਿਹੜਾ, ਉਹਦੇ ਮੁਤਾਬਕ ਇਹਨੂੰ ਮੇਰੇ ਲੜਕੇ ਨੂੰ ਤੀਹ ਪਰਸੈਂਟ ਉਹਨਾਂ ਨੇ ਗਲਤੀ ਕੱਢ ਕੇ ਅਤੇ ਸੱਤਰ ਹਜ਼ਾਰ ਦਰਾਮ ਮੇਰੇ ਲੜਕੇ ਨੂੰ ਫਾਈਨ ਪਾਇਆ, ਜੋ ਕਿ ਇੰਡੀਆ ਦਾ ਸਤਾਰਾਂ ਲੱਖ ਦੇ ਕਰੀਬ ਬਣਦਾ ਹੈ। ਮੈਂ ਇੱਕ ਗਰੀਬ ਬੰਦਾ ਹੋਣ ਕਰਕੇ ਮੈਂ ਇੰਨਾ ਪੈਸਾ ਨਹੀਂ ਦੇ ਸਕਦਾ। ਉੱਥੇ ਦਾ ਇਹ ਉਹਨਾਂ ਨੇ ਮੈਨੂੰ ਕਿਹਾ ਸੀ ਕਿ ਅਗਰ ਜੁਰਮਾਨਾ ਨਹੀਂ ਤੁਸੀਂ ਪੇ ਕਰੋਗੇ ਤਾਂ ਉਨਾ ਚਿਰ ਇਹ ਤੁਹਾਡਾ ਲੜਕਾ ਜੇਲ੍ਹ ਵਿੱਚ ਹੀ ਰਹੂਗਾ, ਅਤੇ ਜੁਰਮਾਨਾ ਦੇਣ ਤੋਂ ਬਾਅਦ ਉਹ ਉਸੇ ਵੇਲੇ ਛੱਡ ਦਊਗੇ।
ਜਿਹੜੀ ਗੱਡੀ ਦੀ ਤੁਸੀਂ ਗੱਲ ਕਰ ਰਹੇ ਹੋ, ਗੱਡੀ ਰੋਡ ਦੇ ਵਿੱਚ ਖੜੀ ਸੀ, ਕੀ ਗੱਲ ਸੀ?
ਗੱਡੀ ਚੌਂਕ ਦੇ ਵਿੱਚ ਖੜ੍ਹੀ ਸੀ ਜੀ, ਗੱਡੀ ਖਰਾਬ ਸੀ ਅਤੇ ਚੌਂਕ 'ਚ ਖੜ੍ਹੀ ਸੀ। ਨਾ ਉਹਨਾਂ ਨੇ ਕੋਈ ਸੇਫਟੀ ਲਾਈ ਹੋਈ ਸੀ ਕਹਿੰਦੇ ਆ, ਅਤੇ ਨਾ ਕਿਸੇ ਨੂੰ ਨਹੀਂ police ਨੂੰ ਇਨਫੋਰਮੇਸ਼ਨ ਦਿੱਤੀ ਸੀ। ਉਹਨਾਂ ਦੀ ਜ਼ਿਆਦਾ ਗਲਤੀ ਹੈ, ਇਸ ਕਰਕੇ ਮੇਰੇ ਲੜਕੇ ਦੀ ਗਲਤੀ ਉਹਨਾਂ ਨੇ ਤੀਹ ਪਰਸੈਂਟ ਕੱਢੀ ਹੈ ਬੰਦਾ ਮਰਨ ਕਰਕੇ। ਅਗਰ ਬੰਦਾ ਬਚ ਜਾਂਦਾ ਤਾਂ ਮੇਰੇ ਲੜਕੇ ਦੀ ਕੋਈ ਗਲਤੀ ਨਹੀਂ ਸੀ।
ਤੁਸੀਂ ਕੀ ਚਾਹੁੰਦੇ ਹੋ?
ਮੈਂ ਸਰਕਾਰ ਤੋਂ, ਸੰਸਥਾਵਾਂ ਤੋਂ ਇਹ ਚਾਹੁੰਦਾ ਹਾਂ ਵੀ ਮੇਰੀ ਮਦਦ ਕੀਤੀ ਜਾਵੇ ਤਾਂ ਕਿ ਮੈਂ ਆਪਣੇ ਬੱਚੇ ਨੂੰ ਛੁਡਾ ਸਕਾਂ। ਹਾਂ, ਇੰਨਾ ਆ ਵੀ ਉਸ goverment ਨੇ ਨਾ ਮੇਰੇ ਬੇਟੇ ਦਾ ਲਾਇਸੈਂਸ ਕੋਈ ਖਰਾਬ ਕੀਤਾ ਅਤੇ ਨਾ ਉਹਨੇ ਡਿਪੋਰਟ ਕਰਨਾ ਆ। ਉਹ ਕਹਿੰਦੇ ਫਾਈਨ ਭਰੋ ਅਤੇ ਬਾਹਰ ਜਾਓ ਅਤੇ ਆਪਣਾ ਕੰਮ ਕਰੋ, ਉੱਥੇ ਰਹਿ ਸਕਦਾ ਆ।
We at G N A University see potential in everyone and everything around us. We drive innovation and entrepreneurship. We groom competent global citizens to affect positive change around them.